Faridkot ਦੀ ਇੱਕ ਮੰਦਭਾਗੀ ਘਟਨਾ ਜਿਸ ਨੂੰ ਬੜਾ ਫਿਲਮੀ ਅੰਦਾਜ਼ ਦੇ ਵਿੱਚ ਅੰਜਾਮ ਦਿੱਤਾ ਗਿਆ। ਇਸ ਘਟਨਾ 'ਚ ਨੌਜਵਾਨ ਗੁਰਵਿੰਦਰ ਸਿੰਘ ਦਾ ਕਤਲ ਕਰ ਦਿੱਤਾ ਜਾਂਦਾ ਹੈ ਉਸ ਦੀ ਹੀ ਪਤਨੀ ਵੱਲੋਂ ਆਪਣੇ ਪ੍ਰੇਮੀ ਦੇ ਨਾਲ ਮਿਲ ਕੇ। ਪੁਲਿਸ ਨੇ ਦੋਨਾਂ ਮੁਜਰਮਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਹੁਣ ਉਹ ਦੋਨੋਂ ਪੁਲਿਸ ਦੀ ਹਿਰਾਸਤ 'ਚ ਨੇ।
ਮੇਰਾ ਹੀਰੇ ਵਰਗਾ ਪੁੱਤ ਇਹਦੇ ਇਹਨੇ ਡੈਣ ਨੇ ਮਾਰਤਾ।
ਅਸਲ 'ਚ ਸਾਰੀ ਘਟਨਾ ਵਾਪਰਦੀ ਕਿਵੇਂ ਹੈ, ਅੱਜ ਦੀ ਇਸ ਵੀਡੀਓ 'ਚ ਤੁਹਾਨੂੰ ਦੱਸਾਂਗੇ। ਦਰਅਸਲ ਮਾਮਲਾ ਫਰੀਦਕੋਟ ਦੇ ਪਿੰਡ ਸੁਖਨਾਲਾ ਦਾ ਹੈ, ਜਿੱਥੇ ਮ੍ਰਿਤਕ ਗੁਰਵਿੰਦਰ ਦਾ ਵਿਆਹ ਦੋ ਹਜ਼ਾਰ ਤੇਈ 'ਚ ਫਰੀਦਕੋਟ ਦੀ Rupinder ਕੌਰ ਦੇ ਨਾਲ ਹੋਇਆ। ਵਿਆਹ ਤੋਂ ਬਾਅਦ ਰੁਪਿੰਦਰ ਕੈਨੇਡਾ ਚਲੀ ਜਾਂਦੀ ਹੈ ਤੇ ਦੋ ਹਜ਼ਾਰ ਚੌਵੀ 'ਚ ਉਸ ਨੂੰ ਕੈਨੇਡਾ ਤੋਂ ਡਿਪੋਰਟ ਕਰ ਦਿੱਤਾ ਜਾਂਦਾ ਹੈ। ਤੇ ਇਸੇ ਦੌਰਾਨ ਉਸ ਦੀ ਦੋਸਤੀ ਬਠਿੰਡਾ ਜ਼ਿਲ੍ਹੇ ਦੇ ਬੱਲੂਆਣਾ ਨਿਵਾਸੀ ਹਰਕਮਲਪ੍ਰੀਤ ਸਿੰਘ ਦੇ ਨਾਲ ਹੁੰਦੀ ਹੈ। ਜਾਣਕਾਰੀ ਦੇ ਮੁਤਾਬਕ Rupinder ਕੌਰ ਦਾ ਪ੍ਰੇਮੀ ਵੀ ਕੈਨੇਡਾ ਤੋਂ ਡਿਪੋਰਟ ਹੋ ਕੇ ਆਇਆ ਤੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਜ਼ਰੀਏ ਦੋਨਾਂ ਦੀ ਆਨਲਾਈਨ ਦੋਸਤੀ ਹੁੰਦੀ ਹੈ ਤੇ ਹੌਲੀ-ਹੌਲੀ ਇਹ ਦੋਸਤੀ ਪ੍ਰੇਮ ਸਬੰਧਾਂ 'ਚ ਬਦਲ ਜਾਂਦੀ ਹੈ। ਤੇ ਆਪਣੀ ਪ੍ਰੇਮ ਕਹਾਣੀ ਨੂੰ ਸਿਰੇ ਚੜਾਉਣ ਲਈ ਪਤਨੀ Rupinder ਕੌਰ ਤੇ ਪ੍ਰੇਮੀ ਹਰਕਮਲਪ੍ਰੀਤ ਸਿੰਘ ਇਸ ਕਤਲ ਦੀ ਪਲੈਨਿੰਗ ਕਰਦੇ ਨੇ। ਸਾਰੀ ਘਟਨਾ ਇੱਕ ਫਿਲਮੀ ਕਹਾਣੀ ਦੀ ਤਰ੍ਹਾਂ ਹੈ, ਜਿਸ ਨੂੰ ਦੋਨਾਂ ਵੱਲੋਂ ਪਹਿਲਾਂ ਹੀ ਪ੍ਰੀ ਪਲਾਨ ਕੀਤਾ ਗਿਆ। ਤੁਹਾਨੂੰ ਦੱਸ ਦਈਏ ਕਿ ਇੱਕ ਰਾਤ ਘਰ ਦੇ ਵਿੱਚ ਗੁਰਵਿੰਦਰ ਤੇ ਰੁਪਿੰਦਰ ਦੋਵੇਂ ਇਕੱਲੇ ਸੀ ਤੇ ਮੌਕਾ ਦੇਖ ਕੇ ਰੁਪਿੰਦਰ ਨੇ ਆਪਣੇ ਹੀ ਪਤੀ ਨੂੰ ਮਾਰਨ ਲਈ ਆਪਣੇ ਪ੍ਰੇਮੀ ਨੂੰ ਸੱਦਿਆ ਤੇ ਪਤਨੀ ਵੱਲੋਂ ਪਹਿਲਾਂ ਕੋਈ ਨਸ਼ੀਲੀ ਚੀਜ਼ ਹੈ ਜਿਹੜੀ ਉਹ ਆਪਣੇ ਪਤੀ ਨੂੰ ਦਿੱਤੀ ਜਾਂਦੀ ਹੈ ਤੇ ਬਾਅਦ ਵਿੱਚ ਆਪਣੇ ਹੀ ਪਤੀ ਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਜਾਂਦਾ ਹੈ। ਇਹ ਨਸ਼ੀਲੀ ਵਸਤੂ ਰੁਪਿੰਦਰ ਕੋਲ ਕਿਵੇਂ ਪਹੁੰਚਦੀ ਹੈ, ਇਸ ਦੀ ਵੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਉੱਥੇ ਹੀ ਮ੍ਰਿਤਕ ਗੁਰਵਿੰਦਰ ਸਿੰਘ ਦੀ ਭੈਣ ਮਨਵੀਰ ਕੌਰ ਨੇ ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਦੱਸਿਆ ਕਿ ਉਸ ਦਾ ਭਰਾ ਅਕਸਰ ਹੀ Rupinder ਕੌਰ ਤੇ ਹਰਕਮਲਪ੍ਰੀਤ ਸਿੰਘ ਦੇ ਸਬੰਧਾਂ ਬਾਰੇ ਜਾਣਕਾਰੀ ਦਿੰਦਾ ਰਹਿੰਦਾ ਸੀ ਤੇ ਉਸਨੇ ਕਈ ਵਾਰੀ ਇਹ ਵੀ ਜ਼ਾਹਿਰ ਕੀਤਾ ਸੀ ਕਿ ਉਸ ਦਾ ਕਤਲ ਹੈ ਜਿਹੜਾ ਉਹ ਕਰਵਾਇਆ ਜਾ ਸਕਦਾ ਹੈ। ਸੋ ਨਾਜਾਇਜ਼ ਸਬੰਧਾਂ ਨੇ ਕਿਸੇ ਦਾ ਇਕੱਲਾ ਇਕੱਲਾ ਪੁੱਤ ਹੈ ਜਿਹੜਾ ਉਹ ਹਮੇਸ਼ਾ ਲਈ ਖੋਹ ਲਿਆ। ਸੋ ਰਿਸ਼ਤਿਆਂ ਨੂੰ ਤਾਰ-ਤਾਰ ਕਰਨ ਵਾਲੀ ਇਹ ਖਬਰ ਪਤੀ ਪਤਨੀ ਦੇ ਰਿਸ਼ਤਿਆਂ ਤੇ ਵੱਡੇ ਸਵਾਲ ਖੜੇ ਕਰਦੀ ਹੈ। ਤੁਹਾਡਾ ਇਸ ਬਾਰੇ ਕੀ ਵਿਚਾਰ ਹੈ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।